ਛੱਡੋ ਤੁਸੀਂ ਉੱਥੋਂ ਦਾ ਗੱਲ, ਉਹਨਾਂ ਨੇ ਤਾਂ, ਅਗਲਿਆਂ ਨੇ ਤਾਂ ਸਤਲੁਜ ਦਾ ਜਿਹੜਾ ਪਾਣੀ ਹੈ, ਹਿਮਾਚਲ ਤੋਂ ਸਿੱਧਾ ਮੋੜਨ ਦੀ ਤਿਆਰੀ ਉਹ ਕਰ ਚੁੱਕੇ ਆ। ਇੱਥੇ ਤਾਂ ਤੁਸੀਂ ਭੁੱਲ ਜਾਓ, ਇੱਧਰ ਤਾਂ ਆਉਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ। ਉਹ ਤਾਂ ਹਿਮਾਚਲ ਤੋਂ ਹੀ ਉਹਨਾਂ ਨੇ ਪਾਣੀ ਉਹ ਜਿਹੜਾ ਮੋੜ ਕੇ ਉਧਰ ਨੂੰ ਲੈ ਜਾਣਾ। ਭਗਵੰਤ ਸਿੰਘ ਕਹਿੰਦਾ ਅਸੀਂ ਪਾਣੀ ਨਹੀਂ ਦੇਵਾਂਗੇ। ਪਹਿਲੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਮਾਨ ਸਾਹਿਬ, ਜਦੋਂ BBMB ਦੇ ਵਿੱਚੋਂ ਪੰਜਾਬ ਨੂੰ ਦਰਕਿਨਾਰ ਕੀਤਾ ਗਿਆ, ਪਾਸੇ ਕੀਤਾ ਗਿਆ, ਪੰਜਾਬ ਦੀ ਦਾਅਵੇਦਾਰੀ, ਹਿੱਸੇਦਾਰੀ ਖਤਮ ਕੀਤੀ ਗਈ, ਆਪਾਂ ਚੁੱਪ ਰਹੇ, ਆਪਾਂ ਨਹੀਂ ਬੋਲੇ, ਆਪਾਂ ਕੋਈ ਵਿਰੋਧ ਨਹੀਂ, ਮਾੜਾ ਮੋਟਾ ਫੋਕਾ ਬਿਆਨ ਦੇਤਾ। ਹੁਣ ਵੀ ਬਿਆਨ ਹੀ ਹੈ ਉਹ ਹੈ, ਹੁਣ ਵੀ ਬਿਆਨ ਹੀ ਤੁਹਾਡੇ ਪੱਲੇ, ਹੁਣ ਵੀ ਲੜਨ ਲੁੜਨ ਵਾਲਾ ਮਾਦਾ ਨਹੀਂ। ਇਹ ਨਹੀਂ ਵੀ ਤੁਹਾਡਾ ਕੇਜਰੀਵਾਲ ਚੱਕ ਲਿਆ ਤੇ ਤੁਸੀਂ ਸਾਰੇ 92 ਦੇ 92 ਆ ਜਿਹੜੇ ਤੁਹਾਡੇ MLA ਹੈ ਤੇ ਲੈ ਕੇ ਉਹਨਾਂ ਨੂੰ ਤੇ ਸਾਰਾ ਇੱਥੇ ਖਲਕਤ ਲੈ ਕੇ ਪੰਜਾਬ ਚੋਂ ਭਰ ਕੇ ਗੱਡੀਆਂ 'ਚ ਤੁਸੀਂ ਦਿੱਲੀ ਪਹੁੰਚ ਗਏ ਸੀਗੇ। ਤੁਸੀਂ ਆਪਣੇ ਕੇਜਰੀਵਾਲ ਲਈ ਤਾਂ ਦਿੱਲੀ ਮੋਰਚੇ ਲਾ ਸਕਦੇ ਹੋ, ਸੜਕਾਂ ਤੇ ਉਤਰ ਸਕਦੇ ਹੋ, ਤੁਹਾਡੇ 92 MLA, ਤੁਹਾਡੇ ਜਿਹੜੇ ਜੁੜੇ ਹੋਏ ਨਾਲ ਲੋਕ ਨੇ, ਪਰ ਪੰਜਾਬ ਦੇ ਪਾਣੀਆਂ ਲਈ ਤੁਸੀਂ ਸਿਰਫ ਬਿਆਨ ਹੀ ਦੇਣੇ ਆ। ਲੜਾਈ ਸੰਘਰਸ਼ ਨਹੀਂ, ਮੈਦਾਨ 'ਚ ਨਹੀਂ ਤੁਸੀਂ ਆਉਣਾ। ਇਹ ਤੁਸੀਂ ਦੇਖ ਲਿਓ ਗੱਲ। ਇਹ ਸਾਰਾ ਡਰਾਮਾ ਰਚ ਮਿਚ ਕੇ ਤੁਸੀਂ ਸੈਂਟਰ ਨਾਲ, ਭਗਵੰਤ ਸਿਆਂ ਤੂੰ ਘਿਓ ਖਿਚੜੀ ਹੈ, ਇਹ ਰਲ ਮਿਲ ਕੇ ਡਰਾਮਾ ਖੇਡ ਰਹੇ ਹੋ ਸਾਰਾ। ਇਹ ਜੱਗ ਜ਼ਾਹਰ ਹੋ ਚੁੱਕੀਆਂ ਗੱਲਾਂ ਨੇ। ਮੈਂ ਭਗਵੰਤ ਸਿਆਂ ਤੈਨੂੰ ਇਹ ਗੱਲ ਪੁੱਛਣੀ ਚਾਹੁੰਦਾ ਹਾਂ, ਜਦੋਂ 2020 ਦੇ ਵਿੱਚ ਐਜੂਕੇਸ਼ਨ ਪਾਲਿਸੀ ਸੈਂਟਰ ਸਰਕਾਰ ਲੈ ਕੇ ਆਈ ਆ, ਉਹ ਐਡੀ, ਮੈਂ ਪਹਿਲਾਂ ਵੀ ਉਹਦੇ ਬਾਰੇ ਕਈ ਵਾਰੀ ਵਿਚਾਰ ਕੀਤੇ ਆ ਕਿ ਉਹ ਐਡੀ ਖਤਰਨਾਕ ਨੀਤੀ ਆ, ਪਾਲਿਸੀ ਆ, ਉਹ ਦੂਜੀਆਂ ਬੋਲੀਆਂ ਨੂੰ, ਸੱਭਿਆਚਾਰ ਨੂੰ, ਉੱਥੋਂ ਦੇ ਇਤਿਹਾਸ ਨੂੰ ਮਲੀਆਮੇਟ ਕਰ ਦੂਗੀ। ਉਹ ਐਸੀ ਨੀਤੀ ਹੈ ਜਿਹੜੀ ਸਿੱਖਿਆ ਨੀਤੀ ਲੈ ਕੇ ਆਏ ਆ। ਪੂਰੇ ਦੱਖਣ ਭਾਰਤ ਨੇ ਇਸ ਸਿੱਖਿਆ ਨੀਤੀ ਦਾ ਵਿਰੋਧ ਕੀਤਾ। ਅੱਜ ਤੱਕ ਵੀ ਪੂਰੇ ਦੱਖਣ ਭਾਰਤ ਦੇ ਵਿੱਚ ਤੇ ਉਧਰੋਂ ਪੱਛਮੀ ਬੰਗਾਲ ਦੇ ਵਿੱਚ ਸਿੱਖਿਆ ਨੀਤੀ ਨਹੀਂ ਲਾਗੂ ਕੀਤੀ ਗਈ। ਭਗਵੰਤ ਸਿਆਂ, ਤੂੰ ਸੈਂਟਰ ਸਰਕਾਰ ਦਾ ਹੱਥ ਠੋਕਾ ਬਣ ਕੇ ਸਭ ਤੋਂ ਪਹਿਲਾਂ ਤੂੰ ਇਹ ਪੰਜਾਬ ਦੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਤੇ ਸਕੂਲਾਂ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਨੂੰ ਲਾਗੂ ਕੀਤਾ। ਤੂੰ ਕਹਿੰਦਾ ਮੈਂ ਤਾਂ ਅੜਿਆ, ਤੂੰ ਤਾਂ ਵਿਛਦਾ ਰਿਹਾ, ਗੋਡੇ ਟੇਕਦਾ ਰਿਹਾ, ਰਲ ਮਿਲ ਕੇ ਗੇਮ ਖੇਡਦਾ ਰਿਹਾ ਉਹਨਾਂ ਦੇ ਨਾਲ। ਤੂੰ ਇਹ ਫਿਰ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਕਿਉਂ ਲਾਗੂ ਕੀਤੀ? ਨੰਬਰ 2 ਤੇ ਆ ਜਾ। ਜਦੋਂ ਸੈਂਟਰ ਸਰਕਾਰ ਨੇ ਇੱਕ ਅਮੈਂਡਮੈਂਟ ਕੀਤੀ, ਇੱਕ ਸੋਧ ਕੀਤੀ ਵੀ ਜਿਹੜੇ ਪਾਣੀਆਂ ਦੇ ਵਿੱਚ ਜ਼ਹਿਰ ਪਾਉਂਦੇ ਆ, ਕੈਮੀਕਲ ਪਾਉਂਦੇ ਆ, ਉਹਨਾਂ ਦੀਆਂ ਸਜ਼ਾ ਜਿਹੜੀ 1 ਤੋਂ 6 ਸਾਲ ਦੀ ਸਜ਼ਾ ਸੀਗੀ, ਉਹ ਸਜ਼ਾ ਖਤਮ ਕਰਤੀ ਤੇ ਉਹਨਾਂ ਨੂੰ 10 ਤੋਂ 15 ਲੱਖ ਦਾ ਜੁਰਮਾਨਾ ਕਰਤਾ। ਉਹ ਕਾਨੂੰਨ ਤੂੰ ਨਾਲ ਦੀ ਨਾਲ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਉਹਨੂੰ ਪਾਸ ਕਰ ਦੇਣਾ, ਜੋ ਸੈਂਟਰ ਕਹਿੰਦਾ ਉਹੀ ਤੂੰ ਪੰਜਾਬ 'ਚ ਲਾਗੂ ਕਰ ਦੇਣਾ। ਉਹ ਕਿਹੜੀ ਨੀਤੀ ਆ ਸੈਂਟਰ ਦੀ ਜਿਹੜੀ ਤੂੰ ਇੰਨ ਬਿੰਨ ਪੰਜਾਬ 'ਚ ਲਾਗੂ ਨਹੀਂ ਕੀਤੀ, ਤੂੰ ਵਿਰੋਧ ਕੀਤਾ, ਤੂੰ ਦਿਖਾਵੇ ਲਈ ਵਿਰੋਧ ਕੀਤਾ ਮਾੜਾ ਮੋਟਾ।
ਹੁਣ ਤੂੰ ਡਰਾਮਾ ਕਰ ਰਿਹਾ ਕਿ ਮੈਂ 8500 ਕਿਊਸਕ ਹਰਿਆਣੇ ਨੂੰ ਸੈਂਟਰ ਨੇ ਕਹਿਤਾ ਵੀ ਵੱਧ ਪਾਣੀ ਦੇਣਾ। ਮੈਂ ਤੈਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ, ਜੇ ਤੇਰੇ 'ਚ ਵਾਕਈ ਸੱਚਾਈ ਹੈ, ਇਮਾਨਦਾਰੀ ਹੈਗੀ, ਮਾੜੀ ਮੋਟੀ ਰੱਤੀ ਭਰ ਵੀ ਤੇਰੇ 'ਚ ਕੋਈ ਹੈ, ਤਾਂ ਤੂੰ ਇਹ ਦੱਸ ਵੀ 1 ਅਪ੍ਰੈਲ ਤੋਂ ਜਿਹੜਾ 4000 ਕਿਊਸਕ ਵੱਧ ਪਾਣੀ ਹਰਿਆਣੇ ਨੂੰ ਜਾ ਰਿਹਾ ਹੈ, ਤੂੰ ਪੰਜਾਬ ਦੇ ਅੱਖੀਂ ਘੱਟਾ ਪਾ ਕੇ ਚੁੱਪ ਚਪੀਤੇ ਉਹ ਕਿਹਦੇ ਕਹਿਣ ਤੇ ਪਾਣੀ ਛੱਡਿਆ? ਤੂੰ ਕਿਉਂ ਨਹੀਂ ਇਹ ਗੱਲ ਦੱਸੀ ਲੋਕਾਂ ਨੂੰ ਮੈਂ 4000 ਕਿਊਸਕ ਵੱਧ ਪਾਣੀ ਹਰਿਆਣੇ ਨੂੰ ਦੇ ਰਿਹਾ? ਤੂੰ ਅੱਜ ਡਰਾਮਾ ਕਰਨਾ ਸ਼ੁਰੂ ਕਰਤਾ ਕਿ ਅਸੀਂ ਪਾਣੀ ਨਹੀਂ ਜਾਣ ਦੇਵਾਂਗੇ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਸਾਰਾ ਤੂੰ ਸੈਂਟਰ ਤੋਂ ਇਸ਼ਾਰਾ ਤੈਨੂੰ ਹੋ ਗਿਆ ਹੋਣਾ, ਕੋਈ ਨਾ ਕੋਈ ਤੇਰੀ ਗੱਲਬਾਤ ਹੋ ਗਈ ਹੋਣੀ, ਤਾਂ ਤੂੰ ਇਹ ਸਾਰਾ ਡਰਾਮਾ ਰਚਣਾ ਸ਼ੁਰੂ ਕਰਤਾ। ਅਗਲੀ ਗੱਲ, ਪੰਜਾਬ ਦੇ ਲੋਕੋ, ਇਹ ਤਾਂ ਛੱਡੋ ਤੁਸੀਂ ਇੱਥੋਂ ਦਾ ਗੱਲ, ਉਹਨਾਂ ਨੇ ਤਾਂ ਅਗਲਿਆਂ ਨੇ ਤਾਂ ਸਤਲੁਜ ਦਾ ਜਿਹੜਾ ਪਾਣੀ ਹੈ ਹਿਮਾਚਲ ਤੋਂ ਸਿੱਧਾ ਮੋੜਨ ਦੀ ਤਿਆਰੀ ਉਹ ਕਰ ਚੁੱਕੇ ਆ। ਇੱਥੇ ਤਾਂ ਤੁਸੀਂ ਭੁੱਲ ਜਾਓ, ਇੱਧਰ ਤਾਂ ਆਉਣ ਦੇ ਨੂੰ ਲੋੜ ਹੀ ਨਹੀਂ ਪੈਣੀ। ਉਹ ਤਾਂ ਹਿਮਾਚਲ ਤੋਂ ਹੀ ਉਹਨਾਂ ਨੇ ਪਾਣੀ ਉਹ ਜਿਹੜਾ ਮੋੜ ਕੇ ਉਧਰ ਨੂੰ ਲੈ ਜਾਣਾ। ਪਰ ਸਾਡੇ ਲੋਕ ਇਸ ਗੰਭੀਰ ਮੁੱਦੇ ਤੇ ਚੁੱਪ ਨੇ ਭਰਾਵੋ। ਜਾਂ ਤੁਸੀਂ ਮੈਂ ਇਸੇ ਕਰਕੇ ਸਾਡੇ ਲੋਕਾਂ ਨੂੰ ਜ਼ਿੰਮੇਵਾਰ ਤੇ ਦੋਸ਼ੀ ਠਹਿਰਾਉਣਾ ਕਿ ਸਾਡੇ ਲੋਕਾਂ ਨੇ ਹਮੇਸ਼ਾ ਗਦਾਰਾਂ ਦੇ ਹੱਕਾਂ 'ਚ ਫਤਵੇ ਦਿੱਤੇ ਆ, ਜਿਨ੍ਹਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ। ਸਾਡੇ ਪੰਜਾਬ ਦੇ ਹੱਕਾਂ ਨੂੰ ਲੈ ਕੇ, ਹਿੱਤਾਂ ਨੂੰ ਲੈ ਕੇ ਫੈਡਰਲਿਜ਼ਮ ਦੀ ਗੱਲ ਚੱਲਦੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਚੱਲਦੀ ਹੈ, ਜਿੱਥੇ ਪੂਰਾ ਦੱਖਣ ਭਾਰਤ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਲੜ ਰਿਹਾ ਹੈ, ਪੰਜਾਬ ਵਾਲੇ ਚੁੱਪ ਚਪੀਤੇ ਗੋਡੇ ਟੇਕ ਦਿੰਦੇ ਦਿੱਲੀ ਦੇ ਅੱਗੇ, ਸੈਂਟਰ ਦੇ ਅੱਗੇ, ਚਾਹੇ ਆ ਬੌਕਰ ਵਾਲੇ ਹੋਣ ਹੁਣ, ਚਾਹੇ ਪਹਿਲਾਂ ਬਾਦਲ ਦਾ ਭਾਈਵਾਲ ਹੀ ਰਹੇ ਉਹਨਾਂ ਦੇ, ਤੇ ਚਾਹੇ ਕਾਂਗਰਸੀ ਹੋਣ, ਕਦੇ ਵੀ ਪੰਜਾਬ ਦੇ ਹੱਕਾਂ ਲਈ ਹਿੱਕ ਡਾਹ ਕੇ ਨਾ ਖੜੇ ਆ ਤੇ ਨਾ ਲੜੇ ਆ। ਸੋ ਡਰਾਮਾ ਹੁਣ ਸ਼ੁਰੂ ਹੋ ਜਾਣਾ ਤੇ ਸਾਰਾ ਤੁਸੀਂ ਦੇਖੋਗੇ, ਬਿਆਨ ਤੇ ਬਿਆਨ ਦਾਗਣੇ ਸ਼ੁਰੂ ਹੋ ਜਾਣੇ। ਪੰਜਾਬ ਦੇ ਲੋਕੋ, ਸਮਝੋ ਗੱਲ ਨੂੰ, ਪਾਣੀ ਮੁੱਕ ਰਹੇ ਨੇ, ਦੁਨੀਆ ਭਰ ਦਾ ਪਾਣੀ ਮੁੱਕ ਰਿਹਾ, ਤੀਜੀ ਜੰਗ ਵੀ ਪਾਣੀਆਂ ਪਿੱਛੇ ਹੋਣੀ ਹੈ ਤੇ ਪੰਜਾਬ ਬੰਜਰ ਹੋਣ ਵੱਲ ਵਧ ਰਿਹਾ। ਇਹ ਸੋਡੀ ਨਲਾਇਕੀ, ਸੋਡਾ ਨਿਖਿੱਧਪਣਾ, ਇਹ ਸੋਡੇ ਕਰਕੇ ਹੋ ਰਿਹਾ। ਤੁਸੀਂ ਸੋਨੂੰ ਲੋਕਾਂ ਨੂੰ ਮੋਟਰਾਂ ਦੇ ਬਿੱਲ ਕੀਤੇ ਮਾਫ, ਤੁਸੀਂ ਨਹਿਰੀ ਪਾਣੀ ਦਾ ਖਿਆਲ ਛੱਡ ਕੇ ਸੂਏ ਕੱਸੀਆਂ ਬੰਦ ਕਰਤੇ, ਮੋਘੇ ਬੰਦ ਕਰਤੇ, ਖਾਲ ਵਾਹ ਕੇ ਵੇਚਣ ਲਾ ਲਏ, ਜੇ ਨਹਿਰੀ ਪਾਣੀ ਨੂੰ ਭੁੱਲ ਹੀ ਗਏ। ਸੋ ਇਸ ਕਰਕੇ ਭਗਵੰਤ ਸਿਆਂ, ਜੇ ਤੂੰ ਵਾਕਈ ਹਲੇ ਵੀ ਮਾੜਾ ਮੋਟਾ ਤੇਰਾ ਸਾਲ ਡੂਢ ਸਾਲ ਰਹਿ ਗਿਆ, ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਸੱਦਾ ਦੇ ਪੰਜਾਬ ਦੇ ਲੋਕਾਂ ਨੂੰ ਇਸ ਮੁੱਦੇ ਤੇ ਕਿ ਆਓ ਪੰਜਾਬ ਦੇ ਲੋਕੋ, ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦਾ ਪਾਣੀ ਬਚਾਈਏ, ਆਓ ਸੰਘਰਸ਼ ਕਰੀਏ। ਇਸ ਤੋਂ ਇਲਾਵਾ ਤੈਨੂੰ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ, ਜਿੰਨੀਆਂ ਵੀ ਪਾਰਟੀਆਂ ਨੇ ਉਹ ਸੱਦ, ਤੇ ਪੰਜਾਬ ਦੇ ਸੁਹਿਰਦ ਲੋਕ, ਬੁੱਧੀਜੀਵੀ ਲੋਕ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਬੋਲ ਰਹੇ ਨੇ, ਲੜ ਰਹੇ ਨੇ, ਸੰਘਰਸ਼ ਕਰ, ਉਹਨਾਂ ਨੂੰ ਵੀ ਸੱਦਾ ਦੇ। ਇੱਕ ਸਾਂਝਾ ਮੰਚ ਬਣਾਓ, ਰੱਖੋ, ਸਾਰੇ ਲੋਕਾਂ ਨੂੰ ਬਿਠਾ ਕੇ ਇਹਨਾਂ ਮੁੱਦਿਆਂ ਤੇ ਪੰਜਾਬ ਦਿਆਂ ਤੇ ਗੱਲ ਕਰੋ।
ਤੇ ਨਹੀਂ, ਇਹ ਡਰਾਮੇ ਕਰਨੇ ਬੰਦ ਕਰੋ, ਛੱਡ ਦਿਓ ਇਹ ਡਰਾਮੇ। ਅਸੀਂ ਕੁਰਬਾਨੀਆਂ ਦੇ ਦਿਆਂਗੇ, ਸਾਡੀਆਂ ਲਾਸ਼ਾਂ ਤੋਂ ਪਾਣੀ ਜਾਊਗਾ, ਅਸੀਂ ਬੂੰਦ ਨਹੀਂ ਦੇਣੀ। ਅਗਲੇ ਤਾਂ ਲੈ ਗਏ 8500 ਕਿਊਸਕ ਪਾਣੀ ਅਗਲੇ ਲੈ ਗਏ ਤੇ ਸਾਡਾ ਅਧਿਕਾਰੀ ਪੰਜਾਬ ਦਾ ਆਕਾਸ਼ਦੀਪ ਕੱਢ ਕੇ ਉਹਨਾਂ ਨੇ ਰਾਤੇ ਰਾਤ ਬਾਹਰ ਮਾਰਿਆ। ਕੀ ਹੈ ਤੁਹਾਡੇ ਪੱਲੇ? ਕੀ ਤੁਹਾਡੀ ਲੜਾਈ ਹੈ ਫਿਰ? ਕੀ ਤੁਸੀਂ ਕਰ ਲਓਗੇ? ਕੀ ਅਸਤੀਫਾ ਦਿਓਗੇ? ਸੋ ਮਸਲਾ ਗੰਭੀਰ ਆ, ਇਹਨੂੰ ਗੰਭੀਰਤਾ ਨਾਲ ਲਓ ਆਪਾਂ। ਨਹੀਂ ਫਿਰ ਯਾਦ ਰੱਖਿਓ ਵੀ ਸਾਡੀਆਂ ਨਸਲਾਂ ਕੋਲੇ ਨਾ ਫਸਲਾਂ ਨੂੰ, ਨਾ ਨਸਲਾਂ ਨੂੰ, ਨਾ ਪੀਣ ਨੂੰ ਪਾਣੀ ਦਾ ਮੁੱਦਾ ਸ਼ਹਿਰੀ, ਪੇਂਡੂ, ਅਮੀਰ, ਗਰੀਬ, ਹਿੰਦੂ, ਸਿੱਖ, ਮੁਸਲਮਾਨ ਸਭ ਦਾ ਸਾਂਝਾ ਯਾਰ। ਇਹਨਾਂ ਮੁੱਦਿਆਂ ਤੇ ਆਪਾਂ ਇੱਕ ਮੱਤ, ਇੱਕ ਮੁੱਠ ਹੋਇਆ ਕਰੀਏ, ਇਕੱਠੇ ਹੋਇਆ ਕਰੀਏ। ਬਹੁਤ ਗੰਭੀਰ ਮਸਲਾ, ਇਹਨੂੰ ਸੰਜੀਦਗੀ ਦੇ ਨਾਲ ਆਪਾਂ ਲਈਏ ਤੇ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਗੱਲ ਕਰੀਏ। ਜਿਹੜਾ ਬਹੁਤ ਹੀ ਅੱਜ ਇਹ ਸੈਂਟਰ ਦਾ ਧੱਕਾ, ਇਸੇ ਗੱਲ ਦਾ ਰੌਲਾ ਵੀ ਜਦੋਂ ਅਸੀਂ ਚੁੱਪ ਹੋ ਜਾਂਦੇ ਹਾਂ, ਚੁੱਪ ਹੋ ਰਹੇ ਹਾਂ ਅਸੀਂ। 60 ਕਿਲੋਮੀਟਰ ਦਾ ਏਰੀਆ BSF ਦੇ ਅਧੀਨ ਕਰ ਦਿੱਤਾ ਗਿਆ, ਪੰਜਾਬ ਦਾ ਹਵਾਲੇ ਕਰ ਦਿੱਤਾ ਗਿਆ। ਉਦੋਂ ਵੀ ਸਰਕਾਰਾਂ ਚੁੱਪ ਰਹੀਆਂ, ਲੋਕ ਵੀ ਚੁੱਪ ਰਹੇ। ਇਹੀ ਤਾਂ ਮਸਲਾ ਹੈ, ਕਿਵੇਂ ਸੈਂਟਰਲਾਈਜ਼ ਕੀਤਾ ਜਾ ਰਿਹਾ, ਸਾਰੀਆਂ ਜਿਹੜੀਆਂ ਪਾਵਰਾਂ ਨੇ, ਤਾਕਤਾਂ ਨੂੰ ਉਹਦਾ ਕੇਂਦਰੀਕਰਨ ਕੀਤਾ ਜਾ ਰਿਹਾ। ਕੇਂਦਰ ਸਾਰੀਆਂ ਤਾਕਤਾਂ, ਸਾਰੇ ਅਧਿਕਾਰ ਆਪਣੇ ਹੱਥ 'ਚ ਲੈ ਰਿਹਾ ਵੀ ਜੋ ਸੈਂਟਰ ਕਰੂਗਾ ਉਹੀ ਹੋਊਗਾ। ਤਾਂ ਪਰ ਨਾ ਤੁਹਾਡੀ ਸੱਭਿਅਤਾ ਬਚਣੀ ਆ, ਨਾ ਤੁਹਾਡੀ ਬੋਲੀ ਬਚਣੀ ਆ, ਨਾ ਤੁਹਾਡਾ ਵਿਰਸਾ ਬਚਣਾ, ਨਾ ਤੁਹਾਡੇ ਪਾਣੀ ਬਚਣੇ ਆ। ਜੋ ਸੈਂਟਰ ਨੂੰ ਚੰਗਾ ਲੱਗੂਗਾ ਉਹ ਕਰਨਗੇ। ਸੋ ਇਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਹੈ। ਇਹੀ ਅਨੰਦਪੁਰ ਸਾਹਿਬ ਦਾ ਮਤਾ ਕਹਿੰਦਾ ਸੀਗਾ, ਜਿਹੜਾ ਇਹਨਾਂ ਨੇ ਉਸ ਤੋਂ ਬੜਾ ਭੰਡਿਆ ਉਹਨੂੰ, ਇਹ ਵੱਖਵਾਦੀਆਂ ਦਾ ਮਤਾ ਜੀ, ਇਹ ਅੱਤਵਾਦੀਆਂ ਦਾ ਮਤਾ ਜੀ। ਇਹੀ ਕਹਿੰਦਾ ਸੀਗਾ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ। ਅਨੰਦਪੁਰ ਸਾਹਿਬ ਦੇ ਮਤੇ ਨੂੰ ਜੇ ਪੜ੍ਹੋਗੇ ਤਾਂ ਇਹੀ ਗੱਲਾਂ ਨੇ ਉਹਦੇ 'ਚ। ਪਾਣੀਆਂ ਦੀ ਗੱਲ ਹੈ, ਡੈਮਾਂ ਦੇ ਪ੍ਰਬੰਧ ਦੀ ਗੱਲ ਹੈ, ਰਾਜਧਾਨੀ ਦੀ ਗੱਲ ਹੈ, ਬੋਲੀ ਦੀ ਗੱਲ ਹੈ, ਤੇ ਇਹੀ ਚੀਜ਼ਾਂ ਨੇ। ਸੋ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਸੰਜੀਦਗੀ ਦੇ ਨਾਲ ਇਹਨਾਂ ਮੁੱਦਿਆਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ, ਖੜਨ ਦੀ ਲੋੜ ਹੈ, ਲੜਨ ਦੀ ਲੋੜ ਹੈ, ਜੇ ਅਸੀਂ ਚਾਹੁੰਦੇ ਹਾਂ। ਪਾਣੀ ਦੀ ਕੀਮਤ ਕਹਿੰਦਾ ਬਾਈ ਨਹੀਂ ਸਮਝਦੇ ਬਾਈ, ਪਾਣੀ ਦੀ ਕੀਮਤ ਨਹੀਂ ਸਮਝਦੇ। ਅਸੀਂ ਕੱਲ੍ਹ ਭਗਵੰਤ ਸਿਆਂ ਨੂੰ ਇੱਕ ਹੋਰ ਸੁਨੇਹਾ ਤੈਨੂੰ ਦੱਸ ਦੇਣਾ ਚਾਹੁੰਦਾ। ਭਗਵੰਤ ਸਿਆਂ, ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਲੋਕਾਂ ਨੇ ਵਿਰੋਧ ਕੀਤਾ। ਰਾਣਾ ਗੁਰਜੀਤ, ਰਾਣਾ ਗੁਰਜੀਤ ਜਿਹੜਾ ਪੰਜਾਬ ਦੇ ਵਿੱਚ ਰੈਲੀਆਂ ਕਰਦਾ ਫਿਰਦਾ ਕਿ ਮੈਂ MSP ਦੇਊਂਗਾ ਮੱਕੀ ਦੇ ਉੱਤੇ 2 ਸਾਲ, ਮੈਂ ਦੇਊਂਗਾ ਆਪਣੇ ਕੋਲੇ, ਮੈਂ ਪੰਜਾਬ ਨੂੰ ਬਚਾਉਣਾ ਚਾਹੁੰਦਾ। ਰਾਣਾ ਗੁਰਜੀਤ ਤੇ ਰਾਣੇ ਗੁਰਜੀਤ ਦਾ ਰਿਸ਼ਤੇਦਾਰ ਹਿਮਾਚਲ ਤੋਂ ਚਮਕੌਰ ਸਾਹਿਬ ਨੀਲੋਂ ਵਾਲੀ ਨਹਿਰ ਦੇ ਉੱਤੇ ਤੇ ਬੁੱਢੇ ਦਰਿਆ ਦੇ ਵਿਚਾਲੇ, ਬਿਲਕੁਲ ਨੀਲੋਂ ਵਾਲੀ ਨਹਿਰ ਦੇ ਬਿਲਕੁਲ ਉੱਤੇ ਕੰਢੇ ਤੇ, ਉੱਥੇ 191 ਏਕੜ ਜ਼ਮੀਨ ਅਕਵਾਇਰ ਕਰਕੇ, ਹੋਰ ਹਜ਼ਾਰਾਂ ਏਕੜ ਪੰਚਾਇਤੀ ਜ਼ਮੀਨ ਪਈ ਆ, ਉਹਨੂੰ ਅਕਵਾਇਰ ਕਰਕੇ ਸਾਰੀ ਜ਼ਮੀਨ ਦੇ ਉੱਤੇ ਫੈਕਟਰੀ ਲਾ ਰਹੇ ਆ। ਔਰ ਉਹ ਨਹਿਰ ਦੇ ਵਿੱਚੋਂ 1.5 ਕਰੋੜ ਲੀਟਰ ਪਾਣੀ ਰੋਜ਼ ਲੈ ਕੇ ਉਹ ਨਹਿਰ ਚੋਂ ਕੱਢਿਆ ਜਾਣਾ ਪਾਣੀ ਤੇ ਉਹਦੀ 1.5 ਕਰੋੜ ਲੀਟਰ ਦੀ ਜਿਹੜੀ ਵੇਸਟੇਜ ਹੈ, ਜਿਹੜਾ ਉਹਦਾ ਬਚੂਗਾ, ਉਹ ਕਿੱਥੇ ਜਾਣਾ? ਜਾਂ ਧਰਤੀ ਹੇਠਾਂ ਜਾਊਗਾ ਬੋਰ ਕਰਕੇ ਤੇ ਜਾਂ ਸਤਲੁਜ 'ਚ ਜਾਊਗਾ। ਔਰ ਦੇਖ, ਤੂੰ ਕਹਿੰਦਾ ਕਿ ਅਸੀਂ ਇੱਕ ਨਹੀਂ ਹੈਗੇ। ਰਾਣਾ ਗੁਰਜੀਤ ਕਾਂਗਰਸ ਦਾ ਬੰਦਾ ਹੈ। ਕਾਂਗਰਸ ਵੇਲੇ ਇਹ ਜ਼ਮੀਨ ਉਹਨਾਂ ਨੇ ਲਈ, ਪੰਚਾਇਤਾਂ ਤੋਂ ਰਜਿਸਟਰੀ ਕਰਾ ਲਈ। ਤੇ ਭਗਵੰਤ ਸਿੰਘ, ਤੂੰ ਹੁਣ ਉਸ ਫੈਕਟਰੀ ਨੂੰ ਲਵਾਉਣ ਦੇ ਲਈ ਪੱਬਾਂ ਭਾਰ ਹੋਇਆ ਪਿਆ। ਦੂਹਰਾ ਨੁਕਸਾਨ ਹੈ, 1.5 ਕਰੋੜ ਲੀਟਰ ਪਾਣੀ ਰੋਜ਼ ਸਾਡਾ ਵਰਤਿਆ ਵੀ ਜਾਊਗਾ ਕੱਲੀ ਨਹਿਰ ਚੋਂ, ਥੱਲਿਓਂ ਪਤਾ ਨਹੀਂ ਕਿੰਨਾ ਕੱਢਣਗੇ ਧਰਤੀ ਹੇਠੋਂ, ਤੇ ਉਹਦੇ ਚ ਕੈਮੀਕਲ ਮਿਲਾ ਕੇ ਪੇਪਰ ਮਿਲ ਲੱਗ ਰਹੀ ਹੈ। ਪੇਪਰ ਮਿਲ ਦੇ ਨਤੀਜੇ ਤੁਸੀਂ ਦੇਖ ਲਓ, ਜਿੱਥੇ ਇੱਥੇ ਲੱਗੀਆਂ ਨੇ ਪੇਪਰ ਮਿੱਲਾਂ, ਲੋਕਾਂ ਨੂੰ ਕੀ ਉਹਦੇ ਨਤੀਜੇ ਭੁਗਤਣੇ ਪੈ ਰਹੇ ਆ। ਕੈਂਸਰ, ਕਾਲਾ ਪੀਲੀਆ, ਟੀਬੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਚੁੰਬੜੀਆਂ ਨੇ ਜਿੱਥੇ ਜਿੱਥੇ ਵੀ ਇਹ ਪੇਪਰ ਮਿੱਲਾਂ ਲੱਗੀਆਂ ਹੋਈਆਂ ਨੇ। ਤੇ ਉੱਥੇ ਲੱਗ ਰਹੀ ਹੈ ਚਮਕੌਰ ਸਾਹਿਬ ਦੀ ਇਤਿਹਾਸਕ ਧਰਤੀ ਦੇ ਉੱਤੇ। ਤੇ ਕਾਂਗਰਸੀਆਂ ਵੇਲੇ ਇਹ ਜ਼ਮੀਨ ਐਕਵਾਇਰ ਕੀਤੀ ਤੇ ਬੌਕਰ ਵਾਲਿਆਂ ਦਾ ਜ਼ੋਰ ਲੱਗਿਆ ਭਗਵੰਤ ਸਿੰਘ ਦਾ ਵੀ ਇਹਨੂੰ ਲਾ ਦਿਓ ਕੇਰਾਂ। ਆਹੀ ਅਖਾੜੇ ਪਿੰਡ ਹੋਇਆ। ਅਖਾੜੇ ਪਿੰਡ ਤੂੰ ਲੋਕਾਂ ਨੂੰ ਕਿਵੇਂ ਉੱਥੇ ਕੁਟਾ ਰਿਹਾ ਲੋਕਾਂ ਨੂੰ ਪੁਲਿਸ ਦੇ ਕੋਲੋਂ, ਕਿਵੇਂ ਵਿਚਾਰੀਆਂ ਬੀਬੀਆਂ ਦੇ ਉੱਥੇ ਕੱਪੜੇ ਤੱਕ ਪਾੜ ਦਿੱਤੇ ਗਏ, ਗੁੱਤਾਂ ਖਿੱਚੀਆਂ ਪੱਟੀਆਂ ਗਈਆਂ, ਨੌਜਵਾਨ ਮੁੰਡਿਆਂ ਦੇ ਸਿਰਾਂ ਡਾਂਗਾਂ ਮਾਰੀਆਂ ਗਈਆਂ। ਅਖਾੜੇ ਪਿੰਡ ਹੋਇਆ ਆਹ ਲੁਧਿਆਣੇ ਜਗਰਾਉਂ ਦੇ ਕੋਲੇ, ਉੱਥੇ ਵੀ ਉਹ ਲੋਕ ਫੈਕਟਰੀ ਦਾ ਵਿਰੋਧ ਕਰ ਰਹੇ ਆ। ਚਾਰ ਚੁਫੇਰੋਂ ਪੰਜਾਬ ਨੂੰ ਕਦੇ ਪਾਣੀਆਂ ਜ਼ਹਿਰ ਪਾ ਕੇ, ਕਦੇ ਪਾਣੀ ਖੋਹ ਕੇ ਤਬਾਹ ਕੀਤਾ ਜਾ ਰਿਹਾ। ਸੋ ਆਓ ਯਾਰ ਉੱਠੋ, ਇਹ ਬਹੁਤ ਗੰਭੀਰ ਮਸਲਾ ਹੈ, ਬੋਲੋ ਇਹਦੇ ਉੱਤੇ ਸਾਰੀਆਂ।